ਵੱਡੀ ਖਬਰ ਹੁਸ਼ਿਆਰਪੁਰ ਦੇ ਹਲਕਾ ਦਸੂਹੇ ਦੇ ਪਿੰਡ ਮੋਰੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਸਾਹਿਬ ਸਿੰਘ ਨਾਮਕ ਨੌਜਵਾਨ ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਚੰਗੇ ਭਵਿੱਖ ਦੇ ਲਈ america ਲਈ ਰਵਾਨਾ ਹੁੰਦਾ ਹੈ, ਜਿਸ ਤੋਂ ਬਾਅਦ ਡੋਂਕਰਾਂ ਦੇ ਵੱਲੋਂ ਉਸ ਨੂੰ ਕਿਡਨੈਪ ਕਰਕੇ ਉਸ ਦੀ ਕੁੱਟਮਾਰ ਕਰਦਿਆਂ ਦੀ ਵੀਡੀਓ ਘਰਦਿਆਂ ਨੂੰ ਭੇਜਦਿਆਂ ਹੋਇਆਂ ਵੀਹ ਹਜ਼ਾਰ ਡਾਲਰ ਦੀ ਮੰਗ ਘਰਦਿਆਂ ਦੇ ਕੋਲੋਂ ਅ, ਕੀਤੀ ਗਈ ਸੀ, ਜੋ ਕਿ ਇੰਡੀਆ ਦਾ ਕੁੱਲ ਸਤਾਰਾਂ ਲੱਖ ਦੇ ਕਰੀਬ ਬਣਦਾ ਹੈ। ਜਿਸ ਤੋਂ ਬਾਅਦ ਉਹਨਾਂ ਡੋਂਕਰਾਂ ਦੇ ਵੱਲੋਂ ਉਹਨਾਂ ਵਿਅਕਤੀਆਂ ਦੀ, ਸਾਹਿਬ ਸਿੰਘ ਅਤੇ ਉਸ ਦੇ ਨਾਲ ਇੱਕ ਹੋਰ ਸਾਥੀ ਜੋ ਕਿ ਕੈਂਥਲ ਹਰਿਆਣਾ ਦਾ ਰਹਿਣ ਵਾਲਾ ਹੈ, ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਸਾਹਿਬ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਦੋ ਹਜ਼ਾਰ ਚੌਵੀ ਦੇ ਦਸਵੇਂ ਮਹੀਨੇ ਚੰਗੇ ਭਵਿੱਖ ਦੇ ਲਈ america ਵਿਖੇ ਰਵਾਨਾ ਹੋਇਆ ਸੀ, ਜਿਸ ਤੋਂ ਬਾਅਦ ਕੁਝ ਕੁ ਮਹੀਨੇ ਤੱਕ ਤਾਂ ਸਭ ਕੁਝ ਠੀਕ ਰਹਿੰਦਾ ਹੈ, ਪਰੰਤੂ ਉਸ ਤੋਂ ਬਾਅਦ ਉਸ ਨੂੰ ਡੋਂਕਰਾਂ ਦੇ ਵੱਲੋਂ ਕਿਡਨੈਪ ਕਰ ਲਿਆ ਜਾਂਦਾ ਹੈ ਅਤੇ ਉਸ ਦੇ ਨਾਲ ਕੁੱਟਮਾਰ ਦੀ ਵੀਡੀਓ ਘਰਦਿਆਂ ਨੂੰ ਭੇਜ ਕੇ ਘਰਦਿਆਂ ਦੇ ਕੋਲੋਂ ਵੀਹ ਹਜ਼ਾਰ ਡਾਲਰ ਦੀ ਮੰਗ ਕੀਤੀ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਘਰਦਿਆਂ ਨੇ ਦੱਸਿਆ ਕਿ ਸਾਹਿਬ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਹੈ ਅਤੇ ਘਰਦਿਆਂ ਦੇ ਵੱਲੋਂ ਵਿਆਜੂ ਪੈਸੇ ਚੱਕ ਕੇ ਚਾਲੀ ਤੋਂ ਪੰਤਾਲੀ ਲੱਖ ਰੁਪਏ ਲਗਾ ਕੇ ਉਸ ਨੂੰ ਇੱਕ ਨੰਬਰ ਦੇ ਵਿੱਚ america ਭੇਜਿਆ ਗਿਆ ਸੀ, ਪਰੰਤੂ ਹੁਣ ਬੀਤੇ ਦੋ ਦਿਨ ਪਹਿਲਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਡੋਂਕਰਾਂ ਦੇ ਵੱਲੋਂ ਸਾਹਿਬ ਸਿੰਘ ਅਤੇ ਉਸ ਦੇ ਨਾਲ ਇੱਕ ਹੋਰ ਸਾਥੀ ਜੋ ਕਿ ਕੈਂਥਲ ਹਰਿਆਣੇ ਦਾ ਰਹਿਣ ਵਾਲਾ ਸੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਘਰਦਿਆਂ ਦੇ ਵੱਲੋਂ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਅਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਅੱਗੇ ਇਹਨਾਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਮੰਗ ਕੀਤੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਹਾਂਜੀ ਸਰ, ਇਹਦਾ ਮਾਮਲਾ ਇੱਦਾਂ ਜੀ, ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਹਿਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ america ਦੇ ਵਿੱਚ ਅ, ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ ਦੋ ਦੋ ਚਾਰ ਮਹੀਨੇ ਵਧੀਆ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ ਬਾਰ੍ਹਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਵੀ ਡੌਂਕਰਾਂ ਵੱਲੋਂ ਕਿਡਨੈਪ ਕਰ ਲਿਆ ਗਿਆ। ਕਿਡਨੈਪ ਕਰਕੇ ਉਹਨਾਂ ਤੋਂ ਫਿਰੌਤੀ ਮੰਗੀ ਗਈ, ਸਾਡੇ ਤੋਂ ਫਿਰੌਤੀ ਮੰਗੀ ਗਈ ਔਰ ਵੀਹ ਹਜ਼ਾਰ ਡਾਲਰ ਉਹਨਾਂ ਨੇ ਫਿਰੌਤੀ ਮੰਗੀ ਆ। ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, ਪੰਜਾਹ ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਛ ਵੀ ਆ। ਔਰ ਸਾਨੂੰ ਸੱਤ ਤੋਂ ਅੱਠ ਮਹੀਨੇ ਬਾਅਦ ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਅਹ ਕਰਨਾਲ ਤੋਂ, ਕੈਂਥਲ ਦਾ, ਤੇ ਉਹ ਵੀ ਉਸ ਨਾਲ ਹੀ ਸੀ ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ।
ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ, ਕਿੰਨੇ ਪੈਸੇ ਸੀ ਜੀ? ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਿਹੜਾ ਵੱਜਿਆ? ਹੋਈ ਸੀਗੀ?
ਏਜੰਟ ਨਾਲ ਗੱਲ ਹੁੰਦੀ ਸੀ, ਏਜੰਟ ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਆ, ਅੱਜ ਦੋ ਕੱਲ੍ਹ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ ਦੋ ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਹਾਂਜੀ। ਅੱਛਾ, ਨਹੀਂ ਏਜੰਟ ਨਾਲ ਤੇ, ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ, ਕਿੰਨੇ ਪੈਸਿਆਂ ਦੀ ਹੋਈ?
ਹਾਂਜੀ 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 ਉਹਨਾਂ ਦੇ ਚਾਲੀ ਚਾਲੀ ਤੋਂ ਪੰਤਾਲੀ ਲੱਖ ਦੇ ਵਿੱਚ ਗੱਲ ਹੋਈ ਸੀਗੀ ਜੀ, ਬਟ ਇਹ ਪੰਜਾਹ ਲੱਖ ਤੱਕ ਪਹੁੰਚ ਚੁੱਕੇ ਆ ਜੀ ਇਸ ਟਾਈਮ, ਜਿਹੜੇ ਪੈਸੇ ਦੇ ਚੁੱਕੇ ਏਜੰਟ ਨੂੰ।
ਕੀ ਤੁਹਾਨੂੰ ਉਹਨੇ ਦੱਸਿਆ ਸੀ ਵੀ ਇਸ ਤਰ੍ਹਾਂ ਜਾਣਾ? ਹੂੰ। ਤੇ ਫਿਰ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰ ਦੇ ਥਰੂ ਲੈ ਕੇ ਜਾਣਾ ਜਾਂ ਕਿੱਦਾਂ?
ਹਾਂਜੀ, ਨਹੀਂ, ਉਹਨਾਂ ਨੇ ਇੱਦਾਂ ਨਹੀਂ ਦੱਸਿਆ ਸੀ, ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ, ਵੀ ਕੁਛ ਨਹੀਂ ਇੱਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੌਂਕੀ ਲਵਾ ਕੇ ਜਾਂ ਕਿੱਦਾਂ ਵੀ ਆ।
ਹੂੰ।
ਔਰ ਮੁੰਡਾ ਹਾਂਜੀ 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 ਇਹ ਵਾਕਿਆ, ਹਾਂਜੀ, ਵੀਡੀਓ।
ਅੱਠ ਅੱਠ ਨੌ ਮਹੀਨੇ ਪਹਿਲਾਂ ਦਾ ਇਹ ਵਾਕਿਆ ਹੈ, ਵੀਡੀਓ ਵਾਇਰਲ ਹੋਈ ਹੈ।
ਹਾਂਜੀ।
ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ ਜੀ, ਕੋਈ ਸਾਡਾ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ ਜੀ, ਨਾ ਸਰਕਾਰ ਨੇ, ਗੌਰਮੈਂਟ ਨੇ, ਨਾ ਮਤਲਬ police ਨਾਲ ਗੱਲ ਹੋਈ ਸੀ ਤੇ police ਨੇ ਚਲੋ ਏਜੰਟ ਨੂੰ ਫੜਿਆ ਸੀਗਾ, ਬਟ ਕੋਈ ਸਖਤ ਕਾਰਵਾਈ ਨਹੀਂ ਹੋਈ।
ਹੂੰ। ਹੂੰ। ਹੂੰ।
ਜਦੋਂ ਸਾਹਿਬ ਇੱਥੋਂ ਗਿਆ ਸੀ, ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨੈਪ ਕਰ ਲਿਆ ਗਿਆ?
ਹਾਂਜੀ ਹਾਂਜੀ ਤੇ ਸਾਹਿਬ ਨੂੰ ਤਿੰਨ ਮਹੀਨੇ ਬਾਅਦ ਜੀ, ਤਿੰਨ ਮਹੀਨੇ ਹੋ ਚੱਲੇ ਸੀਗੇ ਜਦੋਂ।
ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਹੋਈ?
ਹਾਂਜੀ, ਏਜੰਟ,
ਕਿਉਂਕਿ ਜੇਕਰ ਡਾਇਰੈਕਟ ਫਾਈਲ ਫਲਾਈਟ ਉਹਨੇ ਕਿਹਾ ਗਿਆ ਸੀ, ਤੇ ਵੱਧ ਤੋਂ ਵੱਧ ਤਿੰਨ ਤਿੰਨ ਦਿਨ ਲੱਗ।
ਹਾਂਜੀ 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 ਏਜੰਟ ਨਾਲ ਲਗਾ ਲਗਾਤਾਰ ਗੱਲ ਹੋਈ ਸੀਗੀ, ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ, ਏਜੰਟ ਦੇ ਕੋਲ ਮਿਲਦੇ ਸੀ, ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਂ ਇੱਥੇ, ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ, ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨੈਪ ਹੋ ਗਿਆ ਜੀ ਡੌਂਕਰਾਂ ਵੱਲੋਂ।
ਕਿੰਨ
ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ, ਫਿਰੌਤੀ ਮੰਗੀ। ਔਰ
ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ?
ਸਰ ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ, ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਜਦੋਂ ਵੀਡੀਓ ਉਹਨਾਂ ਨੇ ਭੇਜੀ, ਇੱਕ ਦੋ ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ, ਨਾ ਕੋਈ ਕੰਟੈਕਟ ਨਾ ਕੁਛ।
ਹੂੰ।
ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ, ਪੰਜ ਛੇ ਮਹੀਨੇ ਨਹੀਂ ਪਤਾ, ਹੁਣ ਪਤਾ ਲੱਗਾ, ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਕਿਡਨੈਪ ਕੀਤਾ ਸੀ, ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ।
ਅੱਛਾ, ਵੀ ਹੁਣ ਤੁਹਾਡੀ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ?
ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਯੁਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ, ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ, ਉਹ police ਵਿੱਚ ਆ। ਉਹਨਾਂ ਨੇ ਇੱਕ donker ਦੇ ਨੂੰ ਗੱਲਬਾਤ ਕੀਤੀ, ਉਹ donker ਨੂੰ ਇਹਨਾਂ ਨੇ ਵੀ ਥੋੜ੍ਹੇ ਪੈਸੇ ਦਿੱਤੇ ਔਰ ਤਿੰਨ ਤੋਂ ਚਾਰ ਲੱਖ ਰੁਪਈਆ ਲੈ ਕੇ ਉਹ ਡੰ- donker ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ।
ਜਿਹੜਾ ਜਿਹੜਾ donker ਸੀ, ਜਿਹੜਾ donker ਸੀ, ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ?
ਹਾਂਜੀ, ਉਹਨਾਂ ਦੇ ਦੂਜੇ ਮੁੰਡੇ। ਹਾਂਜੀ ਹਾਂਜੀ ਸਰ ਨਹੀਂ, ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ।
ਨਹੀਂ, ਜ਼ਿਆਦਾਤਰ donker, ਹਾਂਜੀ, ਪਾਕਿਸਤਾਨੀ ਸੀ ਜਾਂ ਅਫਗਾਨੀ ਸੀ ਜਾਂ ਕਿੱਥੇ ਦੇ ਕੁਛ?
ਉਹਨਾਂ ਦੀ ਜਿਹੜੀ video ਆ ਉਹ ਉੱਥੇ ਦੇ ਸੀਗੇ ਕੋਈ? ਨਹੀਂ ਨਹੀਂ, ਪਾਕਿਸਤਾਨੀ ਨਹੀਂ ਸੀ, ਯੂਰਪੀਅਨ ਹੀ ਸੀ ਉਹ, ਯੂਰਪੀਅਨ ਹੀ ਭਾਸ਼ਾ ਬੋਲਦੇ ਸੀ, ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ। ਉਹਨਾਂ ਤੋਂ ਬਕਾਇਦਾ ਪਿਸਟਲ ਸੀਗਾ।
ਹੁਣ ਤੁਸੀਂ ਅਹ, ਕੋਈ ਕੰਪਲੇਂਟ ਕੀਤੀ ਹੈ ਉਹਦੇ ਖਿਲਾਫ?
ਹਾਂਜੀ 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 ਏਜੰਟ ਨੂੰ ਫੜਿਆ, ਕੰਪਲੇਂਟ ਕੀਤੀ। ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ, ਜੋ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹੋ ਜਿਹੇ ਕਿਸੇ ਬੱਚੇ ਨਾਲ ਇੱਦਾਂ ਨਾ ਹੋਵੇ।
ਮੇਰਾ ਨਾਂ ਸੁੱਚਾ ਸਿੰਘ ਹੈ ਜੀ।
ਅੱਛਾ, ਕਿੱਥੇ ਦੇ ਇਹ, ਪਿੰਡ ਕਿਹੜਾ ਹੈ?
ਪਿੰਡ ਮੋਰੀਆਂ ਜੀ।
ਮੋਰੀਆਂ। ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ?
ਅਸਲੀ ਪਿੰਡ ਮੋਰੀਆਂ ਜੀ ਸਾਡਾ।
ਮੋਰੀਆਂ। ਤੇ ਪਰ ਅ, ਰਾਜੋਵਾਲ ਨਾਮ?
ਹਾਂਜੀ। ਰਾਘੋਵਾਲ ਸਾਡਾ ਮਹੱਲਾ ਲਾਗੇ ਪੈਂਦਾ ਜੀ।
ਅੱਛਾ, ਕੰਮ ਕੀ ਕਰਦੇ ਹੋ?
ਹਾਂ, ਖੇਤੀਬਾੜੀ ਕਰੀ ਜੀ।
ਜਿਹੜਾ ਬੇਟਾ ਤੁਹਾਡਾ, ਉਹਦੀ ਕਿੰਨੀ ਉਮਰ?
ਹਾਂਜੀ। ਇੱਕੀ ਸਾਲ ਆ ਜੀ।
ਇੱਕੀ ਸਾਲ। ਬੱਚੇ ਤੁਹਾਡੇ ਕਿੰਨੇ?
ਦੋ ਲੜਕੀਆਂ, ਇੱਕ ਲੜਕਾ ਜੀ।
ਅੱਛਾ, ਇਕਲੌਤਾ ਬੇਟਾ ਸੀ ਤੁਹਾਡਾ?
ਇੱਕ, ਹਾਂਜੀ, ਇਕੱਲਾ ਹੀ।
ਅੱਛਾ, ਪੜ੍ਹਾਈ ਉਹਨੇ ਕਿੰਨੀ ਕੀਤੀ ਸੀ?
ਬਾਰਾਂ ਪੜ੍ਹੀ ਆ ਜੀ, ਬਾਰਾਂ ਪੜ੍ਹ ਕੇ ਹਟਿਆ ਸੀ ਜੀ। ਹਾਂਜੀ।
ਅੱਛਾ ਜੀ, ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ?
ਇੱਕ ਲੜਕੀ ਵੱਡੀ ਹੈ ਜੀ, ਉਹਦੀ ਸ਼ਾਦੀ ਕਰ ਦਿੱਤੀ ਹੈ ਜੀ, ਇੱਕ ਪੜ੍ਹਦੀ ਹੈ ਜੀ।
ਅੱਛਾ, ਕੀ ਫੈਮਿਲੀ ਦੇ ਵਿੱਚ ਇਹ ਜਦੋਂ ਬ- ਇੱਧਰ ਗਿਆ ਬਾਹਰ, ਪਹਿਲਾਂ ਵੀ ਕਿਤੇ ਹੋਏ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ?
ਨਹੀਂ ਜੀ ਨਹੀਂ, ਸਾਡੇ ਫੈਮਿਲੀ ਮੈਂਬਰ 'ਚ ਕੋਈ ਨਹੀਂ ਬਾਹਰ ਗਿਆ।
ਅੱਛਾ ਜੀ, ਤਾਂ ਫਿਰ ਜਦੋਂ ਤੁਹਾਨੂੰ ਇਹ ਗੱਲਬਾਤ ਹੋਈ ਆ ਏਜੰਟ ਦੇ ਨਾਲ, ਪਰਿਵਾਰ ਦੇ ਨਾਲ ਹੋਈ ਹੈ, ਤੇ ਉਦੋਂ ਤੈਨੂੰ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉੱਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀਗੇ ਉਹਨਾਂ ਨੇ ਉੱਧਰ ਦੇ ਬਾਹਰ ਦੇ, ਵੀ ਇਹਦੇ ਵੀਜ਼ਾ ਲੱਗ ਗਿਆ ਜਾਂ ਇੱਦਾਂ ਭੇਜਾਂਗੇ ਜਾਂ ਡੋਂਕੀ ਥਰੂ ਜਾਂ ਬਾਈ?
ਹਾਂਜੀ। ਇੱਕ ਟਿਕਟ ਹੀ ਦੱਸੀ ਜੀ ਉਹਨੇ ਜਹਾਜ਼ ਦੀ, ਕਹਿੰਦਾ ਦੇਖੋ ਟਿਕਟ ਪਾਸਪੋਰਟ ਦੇ ਨਾਲ ਲਾਈ, ਉਹ ਸਾਨੂੰ ਦਿਖਾਈ ਉਹਨੇ। ਤੇ
ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜਾਂ
ਤੇ ਗੁਆਟੇਮਾਲਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ।
ਮਤਲਬ ਕਿੰਨੇ ਕੁ ਦਿਨ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਕਿੰਨੇ ਦਿਨ ਕੋਈ?
ਕੋਈ ਪੰਦਰਾਂ ਵੀਹ ਮਹੀਨਾ ਹੀ ਲਾ ਲਓ, ਇੰਨਾ ਕੁ ਚਿਰ ਹੁੰਦੀ ਰਹੀ ਹੈ।
ਅੱਛਾ, ਜਦੋਂ ਕਿਡਨੈਪ ਹੋ ਗਿਆ, ਫਿਰੌਤੀ ਮੰਗੀ, ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬ- ਬੇਟੇ ਨਾਲ ਕੋਈ ਗੱਲਬਾਤ ਡੋਂਕਰਾਂ ਨੇ ਕਰਾਈ ਹੋਵੇ ਜਾਂ
ਹਾਂ ਫਿਰ। ਹਾਂਜੀ। ਨਹੀਂ ਕਰਾਈ ਜੀ, ਸਾਡੀ ਗੱਲ ਨਹੀਂ, ਉਸ ਤੋਂ ਬਾਅਦ ਨਹੀਂ ਕੋਈ ਵੀ।
ਕਿਸੇ ਸਰਕਾਰ ਦੇ ਮੁਲਾਜ਼ਮ ਨਾਲ ਜਾਂ mla ਜਾਂ ਮੰਤਰੀ ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮੇਲ ਕੀਤਾ?
ਅਸੀਂ ਤਾਲਮੇਲ ਕੀਤਾ ਜੀ, ਅਸੀਂ ਗੋਇੰਦਵਾਲ ਸਾਹਿਬ ਗਏ ਸੀ ਚੋਵਾਲ ਦੇ ਉੱਤੇ, ਉੱਥੇ ਫਿਰ ਸਾਡਾ ਉਹਨਾਂ ਨੇ ਅਮ, ਬਿਆਨ ਬੂਨ ਜੇ ਲਏ, ਉਹ ਲੈਪਟਾਪ ਕੀ ਕਹਿੰਦੇ ਉਹਨੂੰ, ਉਹਦੇ ਵਿੱਚ ਉਹ ਕਹਿੰਦੇ ਕੋਈ ਨਹੀਂ ਪਤਾ ਕਰਕੇ ਦਿੰਦੇ ਆ ਕੀਤੀ ਆ, ਤੇ ਉਹ ਉਸ ਤੋਂ ਬਾਅਦ
ਹਾਂਜੀ, ਗੱਲਬਾਤ ਕੀਤੀ ਤੁਹਾਡੇ? ਅੱਛਾ, ਤੇ ਉਹ ਕਿੰਨਾ ਚਿਰ ਹੋ ਗਿਆ ਉਸ ਗੱਲਬਾਤ ਨੂੰ?
ਉਹਨੂੰ ਵੀ ਚਾਰ ਪੰਜ ਮਹੀਨੇ ਹੋ ਗਏ।
ਤੇ ਕੋਈ ਕਾਰਵਾਈ, ਕੋਈ ਜਵਾਬ ਆਇਆ ਹੋਵੇ ਸਰਕਾਰ ਵੱਲੋਂ ਜਾਂ ਕਿਸੇ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ?
ਹੁਣ ਵੀ ਹਜੇ ਤੱਕ ਜਿੱਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ, ਵੀਡੀਓ ਵਾਇਰਲ ਹੋ ਰਹੀ ਹੈ।
ਹਾਂ,
ਹਾਂਜੀ।
ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜਾਂ ਕਿਸੇ ਨਾਲ ਕੋਈ ਗੱਲ ਹੋਈ ਵੀ ਵਾਕਈ ਤੁਹਾਡਾ ਬੇਟਾ ਹੈ ਜਾਂ ਫਿਰ ਉਹ ਵੀ ਸਿਰਫ ਫੋਟੋ ਵਾਇਰਲ ਹੋ ਰਹੀ?
ਨਹੀਂ, ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ।
ਕੋਈ ਬੋਡੀ ਲਿਆਉਣ ਲਈ ਕੋਈ ਡੀਐਨਏ, ਉਸ ਬੱਚੇ ਦਾ ਤਾਂ ਹੋ ਗਿਆ, ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ?
ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਨਹੀਂ ਹੋਇਆ ਸਾਡਾ ਜੀ।
ਨਹੀਂ?
ਨਹੀਂ।
ਕੀ ਕਹਿਣਾ ਚਾਹੋਗੇ, ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ, ਕੋਈ ਸੱਚਾਈ ਨਹੀਂ ਸਾਹਮਣੇ ਆਈ ਕਿ ਵਾਕਈ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜਾਂ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਤੇ ਹੁਣ ਰੱਬ ਹੀ ਜਾਣਦਾ, ਪਰ ਸਾਡਾ ਲੜਕਾ ਇਹੋ ਹੀ ਆ ਜਿਹੜਾ ਫੋਟੋ ਦੇ ਉੱਤੇ ਆ, ਸਾਨੂੰ ਪੱਕਾ ਪਤਾ ਜੀ ਇਹੋ ਹੀ ਆ।
ਤੁਹਾਨੂੰ ਉਧਰੋਂ ਕਿਸੇ ਦੀ ਕਾਲ ਵਗੈਰਾ ਆਈ ਜਾਂ police ਦੀ ਜਾਂ ਕਿਸੇ ਉੱਧਰੋਂ?
ਕਿਸੇ ਦੀ ਨਹੀਂ, ਕੋਈ ਕੁਛ ਨਹੀਂ ਹੋਇਆ ਜੀ, ਕੋਈ ਨਹੀਂ ਹੋਇਆ ਕਿਸੇ ਦਾ।
ਇਹ
ਹਾਂਜੀ, ਏਜੰਟ ਅੰਦਰ ਆ ਜੀ। ਇਹਦੀ ਜਿਹੜੀ ਘਰ ਦੀ ਆ ਜੀ, ਉਹਦਾ ਨਾਂ ਰਮਨਦੀਪ ਕੌਰ ਆ, ਅਸਲੀ ਉਹ ਹੀ ਆ ਜੀ। ਹਾਂ, ਕਰਨਾਲ ਦਾ ਜੀ।
ਏਜੰਟ ਕਿੱਥੇ ਦਾ?
ਤੇ ਜਨਾਨੀ ਨੂੰ ਅਰੈਸਟ ਕੀਤਾ ਜਾਵੇ, ਉਹ ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ, ਉਹ ਸਾਰਾ ਕੁਝ ਦੱਸੂਗੀ, ਉਹਨੂੰ ਪਤਾ ਸਾਰਾ ਕੁਝ।
ਹਾਂਜੀ। ਅੱਛਾ, ਯਾਨੀ ਕਿ ਮੁੱਖ ਜੋ
ਉਹਨੇ ਹੋਰ ਵੀ ਬੜੇ ਮੁੰਡੇ ਫਸਾਏ ਏਦਾਂ ਜੀ।
ਮੁੱਖ ਦੋਸ਼ੀ ਯਾਨੀ ਕਿ
ਉਹ ਰਮਨ ਕੌਰ ਹੀ ਹੈ ਜੀ।
ਤੁਸੀਂ ਕੰਪਲੇਂਟ ਕਿੱਥੇ ਕੀਤੀ?
ਹੂੰ।
ਅਸੀਂ ਦ- ਸੂਏ ਕੀਤੀ ਹੈ ਜੀ ਥਾਣੇ 'ਚ। ਹਾਂਜੀ, ਹੋਰ ਵੀ ਲੜਕੇ ਪਿੰਡ ਦੇ ਵੀ ਹੈਗੇ ਆ ਜੀ, ਪਰ ਉਹ ਜਨਾਨੀ ਨੇ ਫਸਾਏ ਸਾਰੇ ਲੜਕੇ ਏਦਾਂ, ਜਨਾਨੀਆਂ ਗੱਲਾਂ ਕਰ ਕਰਕੇ ਵੀ ਤੁਹਾਡਾ ਬੱਚੇ ਬਾਹਰ ਕਰ
ਹੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦਿੰਦੇ ਆ। ਸਾਂਸਦ ਤੇ ਉਹ ਮੰਗ ਕਰਦੇ ਆ ਵੀ ਚਲੋ ਸਾਡਾ ਬੱਚਾ ਤੇ ਚਲੋ ਹੁਣ ਨਹੀਂ ਆਉਣਾ, ਕਿੱਥੇ ਕੀ ਕਰ ਸਕਦੇ ਆ। ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾਲ ਉਹ ਏਦਾਂ ਕੋਈ ਕੰਮ, ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਜਾਏ। ਹਾਂਜੀ, ਇਹੋ ਹੀ ਬੇਨਤੀ ਹੈ ਜੀ ਸਾਡੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.